ਅੱਜ ਮਜੀਠਾ ਹਲਕੇ ਦੇ ਜਿਹੜੇ ਪੱਤਰਕਾਰ ਭਾਈਚਾਰਾ, ਉਹ ਸਾਰਾ ਇੱਥੇ ਇਕੱਠੇ ਹੋਏ ਆ। ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜਾ ਪਵਿੱਤਰ ਸਥਾਨ ਆ, ਉੱਥੇ ਜਿਹੜੇ ਅੱਜ ਸਾਰੇ ਪੱਤਰਕਾਰ ਭਾਈਚਾਰੇ ਨੇ ਇਕੱਠੇ ਹੋ ਕੇ ਅੱਜ ਜਿਹੜੇ ਇਲੈਕਸ਼ਨ ਹੋ ਰਹੀ ਆ, ਉਹਦੇ ਸਬੰਧ ਵਿੱਚ ਸੋ ਗੱਲ ਕਰਾਂਗੇ ਸਰਦਾਰ ਪ੍ਰਿਥੀਪਾਲ ਸਿੰਘ ਜੀ ਦੇ ਨਾਲ ਕਿ ਇਲੈਕਸ਼ਨ, ਇਹ ਕਿਹੜੀ ਇਲੈਕਸ਼ਨ ਹੋ ਰਹੀ ਆ, ਉਹਦਾ ਪੂਰਾ ਜਿਹੜੀ ਡਿਟੇਲ ਦਿੱਤੀ ਜਾਵੇ ਤੇ ਇਹ ਇਲੈਕਸ਼ਨ ਕਦੋਂ ਹੋ ਰਹੀ ਆ ਔਰ ਕਿੱਥੇ ਹੋ ਰਹੀ ਆ। ਗੱਲ ਕਰਦੇ ਆ ਸਰਦਾਰ ਪ੍ਰਿਥੀਪਾਲ ਸਿੰਘ ਜੀ ਦੇ ਨਾਲ।
ਹਾਂਜੀ, ਮੈਂ ਸ਼ੁਕਰਗੁਜ਼ਾਰ ਹਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਜਿਨ੍ਹਾਂ ਦੇ ਜਨਮ ਸਥਾਨ ਤੇ ਅੱਜ ਸਾਨੂੰ ਮੀਟਿੰਗ ਕਰਨ ਦਾ ਮੌਕਾ ਮਿਲਿਆ। ਇਹ ਦਾ ਪ੍ਰੈਸ ਕਲੱਬ ਅੰਮ੍ਰਿਤਸਰ ਦੀ ਜਿਹੜੀ ਚੋਣ ਆ, ਉਹਦੇ ਸੰਬੰਧੀ ਜਿਹੜੀ ਆ ਉਹ ਮੀਟਿੰਗ ਹੋਈ ਆ ਤੇ 17 ਤਰੀਕ, 17 ਮਾਰਚ ਦਿਨ ਐਤਵਾਰ ਨੂੰ ਜਿਹੜੀ ਉਹ ਇਲੈਕਸ਼ਨ ਪ੍ਰੈੱਸ ਕਲੱਬ ਅੰਮ੍ਰਿਤਸਰ ਵਿਖੇ ਹੋਣ ਜਾ ਰਹੀ ਆ। ਤੇ ਇਸ ਸੰਬੰਧੀ ਆਪਣੇ ਆਪਣੇ ਭਰਾਵਾਂ ਨੂੰ ਅਸੀਂ ਅਵੇਅਰ ਕਰਨ ਆਏ ਸੀ, ਜਾਗਰੂਕ ਕਰਨ ਆਏ ਸੀ ਕਿ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤੇ ਅਸੀਂ ਵੀ ਤੁਹਾਡੇ ਨਾਲ ਜਿਹੜਾ ਵਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਭਾਈਵਾਲ ਹੋਵਾਂਗੇ। ਤੁਹਾਡੀਆਂ ਹਰ ਮੁਸ਼ਕਲਾਂ ਜਿਹੜੀਆਂ ਵਾ, ਉਹਨਾਂ ਨੂੰ ਅਸੀਂ ਨੇਪਰੇ ਚਾੜ੍ਹਨ ਵਾਸਤੇ ਜਿਹੜੀ ਇਕੱਤਰਤਾ ਕੀਤੀ ਸੀ। ਅਸੀਂ ਸਮੂਹ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਚੋਣ ਨਿਸ਼ਾਨ ਆ, ਉਹ ਨਗਾਰਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਮੁਗਲਾਂ ਨੂੰ ਚੈਲੰਜ ਕੀਤਾ ਸੀ ਤੇ ਇਹ ਨਗਾਰਾ ਜਿਹੜਾ ਸੀ ਉਦੋਂ ਉਹਨਾਂ ਨੇ ਉਹ ਸ਼ੁਰੂ ਕੀਤਾ ਸੀ। ਇਸ ਤੇ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਜਿਹੜਾ ਚੋਣ ਨਿਸ਼ਾਨ ਆ, ਉਹ ਨਗਾਰਾ ਮਿਲਿਆ ਆ। ਤੇ ਨਗਾਰੇ ਚੋਣ ਨਿਸ਼ਾਨ ਤੇ 17 ਤਰੀਕ ਦਿਨ ਐਤਵਾਰ ਨੂੰ ਮੋਹਰਾਂ ਲਾ ਕੇ ਤੇ ਪੱਟੀ ਸਾਹਿਬ ਦੀ ਟੀਮ ਦੇ ਵਿੱਚ ਜਿਹੜੇ ਜਿੰਨੇ ਵੀ ਮੈਂਬਰ ਹੈਗੇ, ਇਹਨਾਂ ਨੂੰ ਕਾਮਯਾਬ ਬਣਾਉਣ ਦੀ ਖੇਚਲ ਕੀਤੀ ਜਾਵੇ।
ਗੱਲ ਕਰਦੇ ਹਾਂ ਪੱਟੀ ਸਾਹਿਬ ਜੀ ਨਾਲ। ਪੱਟੀ ਸਾਹਿਬ, ਤੁਸੀਂ ਥੋੜ੍ਹਾ ਡਿਟੇਲ 'ਚ ਇਹ ਦੱਸ ਦਿਓ ਕਿ ਕਿਹੜੇ ਕਿਹੜੇ ਮੈਂਬਰ ਜਿਹੜੇ ਆ, ਉਹਨਾਂ ਦੇ ਨਾਂ ਦੱਸ ਦਿਓ, ਜਨਤਕ ਕਰ ਦਿਓ। ਤੇ ਜਿਹੜੀ ਇਹ ਇਲੈਕਸ਼ਨ ਦੇ, ਇਹਦਾ ਵੀ ਥੋੜ੍ਹਾ ਜ਼ਿਕਰ ਕਰੋ ਕਿ ਇਲੈਕਸ਼ਨ ਪਹਿਲਾਂ ਕਦੋਂ ਹੋਈ ਔਰ ਕਿਹੜੇ ਕਿਹੜੇ ਮੈਂਬਰ ਪਹਿਲਾਂ ਸੀ, ਇਹਦਾ ਮਕਸਦ ਕੀ ਆ, ਕਿਉਂਕਿ ਜ਼ਿਆਦਾ ਪੱਤਰਕਾਰਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਇਹ ਕੀ ਚੀਜ਼ ਆ।
ਜਿਹੜੀ ਪ੍ਰੈਸ ਕਲੱਬ ਆ ਨਾ ਜੀ, ਬੇਸਿਕਲੀ ਉਹ ਪੱਤਰਕਾਰਾਂ ਦੇ ਆਪਣੇ ਬਹਿਣ ਵਾਸਤੇ, ਆਪਣੇ ਖਲੋਣ ਵਾਸਤੇ, ਆਪਣੇ ਕਾਰੋਬਾਰ ਕਰਨ ਵਾਸਤੇ ਹੁੰਦੀ ਆ, ਜਾਂ ਤੇ ਕੋਈ ਜਨਤਕ ਤੌਰ ਤੇ ਕਿਤੇ ਪ੍ਰੈਸ ਕਾਨਫਰੰਸ ਕਰਨੀ ਆ, ਉਹਦੇ ਵਾਸਤੇ ਹੁੰਦੀ ਆ। ਮਤਲਬ ਟਿਕਾਣਾ ਹੁੰਦਾ ਪ੍ਰੈਸ, ਘਰ ਹੁੰਦਾ ਇੱਕ ਸਾਡਾ, ਦੂਸਰਾ ਘਰ ਸਾਡਾ ਉਹ ਹੁੰਦਾ ਜੀ। ਤੇ ਅੱਜ ਅਸੀਂ ਆਏ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ, ਜਿਹੜੇ ਵਰਾਂ ਦੇ ਦਾਨੀ ਨੇ, ਉਹਨਾਂ ਕੋਲ ਵਾਰੀ ਲੈਣ ਵਾਸਤੇ, ਬਾਬਾ ਜੀ ਸਾਨੂੰ ਕਾਮਯਾਬੀ ਬਖਸ਼ੋ। ਤੇ ਸਾਡੀ ਜਿਹੜੀ ਪ੍ਰੈਸ ਕਲੱਬ ਦੀ ਚੋਣ ਅਸੀਂ ਕਰ ਰਹੇ ਹਾਂ, ਉਹਦੇ ਵਿੱਚ ਸਾਡੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ ਅਸੀਂ ਸੱਤ ਉਮੀਦਵਾਰ ਖੜ੍ਹੇ ਕੀਤੇ ਆਪਣੇ। ਜੀ। ਉਹਦੇ ਵਿੱਚ ਦਾਸ ਤੋਂ ਜਸਬੀਰ ਸਿੰਘ ਪੱਟੀ ਨੂੰ ਬਤੌਰ ਪ੍ਰਧਾਨ ਖੜ੍ਹਾ ਕੀਤਾ ਗਿਆ ਸਾਡੇ ਭਰਾਵਾਂ ਨੇ, ਜਿਹਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਸਾਡੇ ਰਜੇਸ਼ ਸ਼ਰਮਾ ਜੀ ਨੇ ਸਵੇਰਾ ਤੋਂ, ਜੂਨੀਅਰ ਮੀਤ ਪ੍ਰਧਾਨ ਸਾਡੇ ਦਿਹਾਤੀ ਤੋਂ, ਮਜੀਠੇ ਤੋਂ ਪ੍ਰਿਥੀਪਾਲ ਸਿੰਘ ਹੋਰੀਂ ਨੇ, ਜਿਹੜੇ ਹੁਣ ਗੱਲ ਕਰਕੇ ਗਏ ਨੇ। ਤੇ ਜਨਰਲ ਸੈਕਟਰੀ ਵਾਸਤੇ ਅਸੀਂ ਬਕਾਇਦਾ ਤੌਰ ਤੇ ਜਿਹੜੀ ਬੀਬੀਆਂ ਨੂੰ ਨੁਮਾਇੰਦਗੀ ਦਿੱਤੀ ਆ, ਉਹ ਬੀਬੀ ਮਮਤਾ ਜੀ ਨੇ, ਪੰਜਾਬ ਕੇਸਰੀ ਦੇ ਬਿਊਰੋ ਚੀਫ ਨੇ। ਜੁਆਇੰਟ ਸੈਕਟਰੀ ਵਾਸਤੇ ਬਕਾਇਦਾ ਤੌਰ ਤੇ ਸਾਡੇ ਨਿਊਜ਼ 18 ਤੋਂ ਮੁੰਡੇ ਨੇ ਰਜੀਵ ਸ਼ਰਮਾ ਜੀ, ਉਹਨਾਂ ਕੋਲੇ ਆ। ਤੇ ਜਿਹੜੇ ਸਾਡੇ ਸੈਕਟਰੀ ਸਾਹਿਬ ਨੇ, ਉਹ ਸਾਡੇ ਬਕਾਇਦਾ ਤੌਰ ਤੇ ਹਰੀਸ਼ ਸ਼ਰਮਾ ਜੀ ਨੇ, ਜਿਹੜੇ ਆਪਣੇ ਦੈਨਿਕ ਜਾਗਰਣ ਤੋਂ ਨੇ। ਤੇ ਕੈਸ਼ੀਅਰ ਵਾਸਤੇ ਟ੍ਰਿਬਿਊਨ ਤੋਂ ਸਾਡੇ ਵਿਸ਼ਾਲ ਸ਼ਰਮਾ ਜੀ ਨੇ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਪ੍ਰੈਸ ਕਲੱਬ ਦੀ ਚੋਣ ਦੀ ਗੱਲ, ਪ੍ਰੈਸ ਕਲੱਬ ਦੀ ਚੋਣ ਡੈਮੋਕ੍ਰੇਟਿਕ ਵੇ ਨਾਲ ਅੱਜ ਤੱਕ ਨਹੀਂ ਹੋਈ, ਪਹਿਲੀ ਵਾਰੀ ਹੋ ਰਹੀ ਹੈ। ਪਹਿਲਾਂ ਤੇ ਕਬਜ਼ਾ ਕਰਨ ਦੀ ਗੱਲ ਸੀ, ਕਬਜ਼ਾ ਕਰ ਲਓ ਕੋਈ ਗੱਲ ਨਹੀਂ। ਦੂਜੀ ਵਾਰੀ ਫਿਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸਾਰੇ ਪੱਤਰਕਾਰ ਸਾਹਮਣੇ ਆਏ ਵੀ ਨਹੀਂ, ਇਹ ਗਲਤ ਹੋ ਰਿਹਾ, ਚੋਣ ਕਰਾਈ ਜਾਵੇ। ਇਹਦੇ ਵਾਸਤੇ ਸਾਨੂੰ ਕੋਰਟ ਵੀ ਜਾਣਾ ਪਿਆ, ਇਹਦੇ ਵਾਸਤੇ ਸਾਨੂੰ ਦਫ਼ਤਰਾਂ ਕੋਲ ਵੀ ਜਾਣਾ ਪਿਆ, ਕਈ ਅਸੀਂ ਮੰਗ ਪੱਤਰ ਦਿੱਤੇ। ਪਹਿਲਾਂ ਜਿਹੜੇ ਅਫਸਰ ਸੀਗੇ ਉਹ ਥੋੜ੍ਹਾ ਜਿਹਾ ਗੁਰੇਜ਼ ਕਰਦੇ ਸੀ, ਜਦੋਂ ਫਿਰ ਅਸੀਂ ਕੋਰਟ ਜਾਣ ਦੀ ਕੀਤੀ ਗੱਲ ਤੇ ਫਿਰ ਅਫਸਰ ਸਾਹਮਣੇ ਆ ਗਏ ਤੇ ਹੁਣ ਇਹ ਡੈਮੋਕ੍ਰੇਟਿਕ ਵੇ ਨਾਲ ਚੋਣ ਹੋ ਰਹੀ ਆ। ਇਹਦੇ ਵਿੱਚ ਮੈਂ ਇਹ ਗੱਲ ਥੋੜ੍ਹਾ ਸਪਸ਼ਟ ਕਰ ਦਿਆਂ, ਆਮ ਤੌਰ ਤੇ ਜਿਹੜੇ ਸਾਡੇ ਵੱਡੇ ਵੱਡੇ ਪੱਤਰਕਾਰ ਆ ਨਾ ਅੰਮ੍ਰਿਤਸਰ ਦੇ, ਉਹ ਪੇਂਡੂ ਪੱਤਰਕਾਰ ਨੂੰ ਆਪਣੇ ਵਧੂਆ ਮਜ਼ਦੂਰ ਸਮਝਦੇ ਆ, ਦਬਕੇ ਮਾਰਦੇ ਇਹਨਾਂ ਨੂੰ, ਆਹ ਨਾ ਕੀਤਾ ਹੋ ਜਾਊਗਾ, ਆਹ ਨਾ। ਅਸੀਂ ਕਿਹਾ ਨਾ, ਬਰਾਬਰ ਦੀ ਨੁਮਾਇੰਦਗੀ ਮਿਲੂਗੀ ਉਹਨਾਂ ਨੂੰ। ਆਮ ਤੌਰ ਤੇ ਜਿਹੜੇ ਬਹੁਤੇ ਸਾਡੇ ਐਕਰੀਡੀਸ਼ਨ ਕਾਰਡ ਬਣਦੇ, ਉਹ ਇੱਕ ਵੀ ਐਕਰੀਡੀਸ਼ਨ ਕਾਰਡ ਮੈਨੂੰ ਪਤਾ ਵੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਦਿਹਾਤ 'ਚ ਨਹੀਂ ਹੈਗਾ। ਜਿਹੜੇ ਪੀਲੇ ਕਾਰਡ ਬਣਦੇ ਸਰਕਾਰੀ, ਉਹ ਵੀ ਬਹੁਤੇ ਸ਼ਹਿਰੀ ਬਣਦੇ ਆ, ਦਿਹਾਤ ਦੇ ਬਹੁਤ ਘੱਟ ਬਣਦੇ ਆ। ਅਸੀਂ ਫਿਰ ਕਿਹਾ ਵੀ ਜਿਹੜਾ ਪੱਤਰਕਾਰ ਆ, ਜਿਹਦੀ ਬਕਾਇਦਾ ਤੌਰ ਤੇ ਖਬਰ ਲੱਗਦੀ, ਉਹ ਪੱਤਰਕਾਰ ਆ, ਉਹਦੀ ਵੋਟ ਬਣੇਗੀ। ਉਹਦੇ ਵਿੱਚ ਅਸੀਂ ਕੋਈ 140 ਕੁ ਵੋਟਾਂ ਨਵੀਆਂ ਜਿਹੜੀ ਸੀ ਪੱਤਰਕਾਰਾਂ ਦੀਆਂ ਬਣਾਈਆਂ। 404 ਵੋਟਾਂ ਟੋਟਲ ਹੈਗੀਆਂ ਨੇ, ਕੁਛ ਵੋਟਾਂ ਸ਼ਾਇਦ ਪੰਜ ਚਾਰ ਹੋਰ ਬਣ ਜਾਣ। ਉਹ ਅਸੀਂ ਕਿਹਾ ਸਾਰੇ ਭਰਾਵਾਂ ਨੂੰ, ਭਾਈ ਆਓ ਆਪਾਂ ਰਲ ਕੇ ਪ੍ਰੈਸ ਕਲੱਬ ਦੀ ਵੈਲਫੇਅਰ ਵਾਸਤੇ ਕੰਮ ਕਰੀਏ। ਵੈਲਫੇਅਰ ਵਾਸਤੇ ਮੈਂ ਪ੍ਰਧਾਨਗੀ ਪ੍ਰਧੂਨਗੀ ਯਕੀਨ ਨਹੀਂ ਰੱਖਦਾ, ਸੇਵਾਦਾਰੀ ਯਕੀਨ ਰੱਖਦਾ। ਮੈਂ ਪਹਿਲਾਂ ਵੀ ਕਿਹਾ, ਮੈਂ ਫਿਰ ਕਹਿੰਦਾ, ਸਾਡਾ ਗਰੁੱਪ ਅੱਗੇ ਆਉਂਦਾ ਤੇ ਸਾਡਾ ਹਰ ਸਾਥੀ ਜਿਹੜਾ ਪੱਤਰਕਾਰ ਆ, ਉੱਥੇ ਪ੍ਰਧਾਨ ਹੋਊਗਾ, ਉਹਦੀ ਹਰ ਜ਼ਿੰਮੇਵਾਰੀ ਹੋਊਗੀ। ਆਪਾਂ ਪ੍ਰੈਸ ਕਲੱਬ ਦੀ ਵੈਲਫੇਅਰ ਵਾਸਤੇ ਕੰਮ ਕਰਨਾ। ਜਿਸ ਤਰੀਕੇ ਨਾਲ ਸਾਡੇ ਕੁਝ ਵੀਰਾਂ ਨੇ 2 ਸਾਲ ਕੰਮ ਕੀਤਾ ਵਾ, ਉੱਥੇ ਘਾਹ ਉਗਾ ਦਿੱਤਾ, ਬਿਲਡਿੰਗ ਦੀ ਕੋਈ ਸੰਭਾਲ ਨਹੀਂ ਕੀਤੀ, ਫੰਡ ਛੱਕ ਛੁੱਕ ਲਏ ਲੱਗਦੇ ਆ। ਉਹ ਜਦੋਂ ਕਿਤੇ ਸਾਡੇ ਕੋਲ ਆਉਣਗੇ, ਫੰਡਾਂ ਦਾ ਹਿਸਾਬ ਜ਼ਰੂਰ ਲਵਾਂਗੇ ਉਹਨਾਂ ਕੋਲੋਂ। ਲੇਕਿਨ ਅੱਜ ਦੀ ਡੇਟ ਦੇ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਜਿਹੜੇ ਸਾਡੇ ਪੇਂਡੂ ਰਿਪੋਰਟਰ ਨੇ, ਜਿਹਦੀ ਵੋਟ ਬਣੀ ਆ, ਉਹ ਬਕਾਇਦਾ ਤੌਰ ਤੇ 17 ਤਰੀਕ ਨੂੰ ਐਤਵਾਰ ਵਾਲੇ ਦਿਨ 17 ਮਾਰਚ 2024 10 ਤੋਂ ਲੈ ਕੇ 5 ਵਜੇ ਤੱਕ ਵੋਟਾਂ ਪੈਣਗੀਆਂ। ਉਸੇ ਦਿਨ ਹੀ ਰਿਜ਼ਲਟ ਆਏਗਾ। ਤੇ ਮੈਂ ਕਹੂੰ ਆਪਣੇ ਵੀਰਾਂ ਨੂੰ, ਉੱਥੇ ਸਾਰਾ ਦਿਨ ਰਹੋ ਉੱਥੇ, ਸਵੇਰੇ ਆ ਕੇ ਆਪਣੀ ਵੋਟ ਪਾਓ, ਰਿਜ਼ਲਟ ਸੁਣ ਕੇ ਆਓ ਵੀ ਕਿਹੜਾ ਬੰਦਾ ਚੁਣਿਆ ਜਾਂਦਾ ਤੇ ਕਿਹੜਾ ਰਹਿ ਜਾਂਦਾ ਵਾ। ਅਸੀਂ ਸਿਰਫ ਇਹ ਵੀ ਗੱਲ ਕਵਾਂਗੇ, ਭਾਵੇਂ ਕੋਈ ਬਣ ਜੇ ਤੇ ਭਾਵੇਂ ਕੋਈ ਰਹਿ ਜੇ, ਇਹ ਸਾਡੀ ਇਹ ਨਹੀਂ ਸਿਰਫ ਇਹ ਸੇਵਾ ਸੰਭਾਲ ਦੀ ਗੱਲ ਆ, ਕਿਹਨੂੰ ਭਰਾ ਸੇਵਾ ਦਿੰਦੇ ਆ, ਪ੍ਰਧਾਨਗੀ ਪ੍ਰਧੂਨਗੀਆਂ ਛੱਡੀਏ ਆਪਾਂ। ਮੈਂ ਬਾਕੀਆਂ ਨੂੰ ਇਹੋ ਗੱਲ ਕਹੀ, ਬਾਕੀ ਦੂਜੇ ਧਿਰ ਨੂੰ ਵੀ, ਭਈ ਆਪਾਂ ਉੱਥੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕੰਮ ਕਰਨਾ ਤੇ ਮਿਲ ਕੇ ਕੰਮ ਕਰਨਾ ਵਾ। ਇਹ ਨਹੀਂ ਗੱਲ ਵੀ ਇਲੈਕਸ਼ਨ ਕੋਈ ਹਾਰ ਗਿਆ ਤੇ ਘਰ ਬਹਿ ਜਾਏ, ਸਭ ਮਿਲ ਕੇ ਕੰਮ ਕਰਾਂਗੇ। ਸਾਨੂੰ ਬਿਕਰਮ ਸਿੰਘ ਮਜੀਠੀਆ ਜਿਹੜੇ ਹੈਗੇ ਸੀ ਮੰਤਰੀ ਸੀ ਲੋਕ ਸੰਪਰਕ ਵਿਭਾਗ ਦੇ, 2016 ਚ ਉਹਨਾਂ ਨੇ 2000 ਗਜ ਦੇ ਵਿੱਚ 3 ਕਰੋੜ ਰੁਪਈਆ ਲਾ ਕੇ ਕਲੱਬ ਦਿੱਤਾ ਸੀ ਸਾਨੂੰ। ਤੇ ਸਾਡਾ ਫਰਜ਼ ਬਣਦਾ, ਜੇ ਸਾਨੂੰ ਕਲੱਬ ਦਿੱਤਾ ਸਰਕਾਰ ਨੇ, ਉਹਦੀ ਸੰਭਾਲ ਵੀ ਕਰੀਏ, ਸੇਵਾ ਵੀ ਕਰੀਏ ਤੇ ਪੱਤਰਕਾਰ ਭਾਈਚਾਰਾ ਜਿਹੜਾ ਦੂਸਰਾ ਘਰ ਆ, ਉਹਨੂੰ ਅਸੀਂ ਸਾਫ਼ ਸੁਥਰਾ ਰੱਖੀਏ।
ਇੱਕ ਚੀਜ਼ ਹੋਰ ਦੱਸੋ ਕਿ ਬਹੁਤ ਸਾਰੇ ਮੈਂਬਰਾਂ ਦੀ ਜਿਹੜੀ ਵੋਟ ਨਹੀਂ ਬਣ ਸਕੀ, ਉਹ ਜਿਹੜੇ ਮੈਂਬਰਾਂ ਦੀ ਵੋਟ ਨਹੀਂ ਬਣੀ, ਕੀ ਉਹ ਵੀ ਕਿਸੇ ਗਿਣਤੀ ਦੇ ਵਿੱਚ ਆਉਣਗੇ ਤੁਹਾਡੇ ਪ੍ਰੈਸ ਕਲੱਬ ਵੱਲੋਂ ਕਿ ਜਾਂ ਉਹ ਫਾਡੀ ਦੇ ਫਾਡੀ ਰਹਿ ਜਾਣਗੇ?
ਪਹਿਲੀ ਗੱਲ ਤੇ ਬਕਾਇਦਾ ਤੌਰ ਤੇ ਅਖਬਾਰਾਂ ਦਿੱਤਾ ਗਿਆ ਸੀ ਵੀ 6 ਮਾਰਚ ਤੱਕ ਜਿਹਦੀ ਵੋਟ ਨਹੀਂ ਬਣੀ, ਜਿਹੜਾ ਵੀਰ ਪੱਤਰਕਾਰ ਪੱਤਰਕਾਰੀ ਕਰਦਾ, ਜਿਹਦੇ ਕੋਲ ਕਿਸੇ ਵੀ ਅਦਾਰੇ ਦਾ ਕਾਰਡ ਹੈਗਾ, ਖਾਸ ਕਰਕੇ ਇਲੈਕਟ੍ਰੋਨਿਕ ਮੀਡੀਆ ਤੇ ਚੈਨਲ ਦਾ ਜੀ, ਉਹ ਆਪਣੀ ਵੋਟ ਅਪਲਾਈ ਕਰ ਸਕਦਾ। ਇੱਕ ਮੇਲ ਦਿੱਤੀ ਸੀ ਬਕਾਇਦਾ ਤੌਰ DPR office ਦੀ, ਉੱਥੇ ਕੀਤੀ, ਜਿਨ੍ਹਾਂ ਜਿਨ੍ਹਾਂ ਕੀਤੀ ਉਹਦੇ ਵਿੱਚ ਬਹੁਤੀਆਂ ਵੋਟਾਂ ਬਣ ਚੁੱਕੀਆਂ ਨੇ। ਉਸ ਰਿਜੈਕਟ ਇਸ ਕਰਕੇ ਹੋਈਆਂ ਵੀ ਵੈਬ ਚੈਨਲ ਦੇ ਜਿਹੜੇ ਸਾਡੇ ਦੂਸਰੇ ਭਾਈ ਨੇ, ਦੂਸਰਾ ਗਰੁੱਪ, ਉਹ ਐਂਟਰਟੇਨ ਨਹੀਂ ਕਰ ਰਿਹਾ, ਕਹਿੰਦਾ ਨਹੀਂ ਹੋਏਗਾ ਜੀ। ਅਸੀਂ ਉਹਨੂੰ ਕਿਹਾ ਵੀ ਜਿਹੜੇ ਵੈਬ ਚੈਨਲ ਚੰਗੇ ਕੰਮ ਕਰਦੇ ਆ, ਜਿਨ੍ਹਾਂ ਦੇ ਵਿਊ ਚੰਗੇ ਨੇ, ਉਹਨਾਂ ਨੂੰ ਕਿਉਂ ਨਹੀਂ ਲੈਂਦੇ ਤੁਸੀਂ? ਲੇਕਿਨ ਮੈਂ ਵਿਸ਼ਵਾਸ ਦਿਵਾਉਣਾ ਵਾਂ, ਜਿਹੜੇ ਵੈਬ ਚੈਨਲ ਵਾਲੇ ਆ, ਜਿਨ੍ਹਾਂ ਦੀ ਵੋਟ ਨਹੀਂ ਬਣੀ, ਅਸੀਂ ਉਹਨਾਂ ਨੂੰ ਬਕਾਇਦਾ ਤੌਰ ਤੇ ਸਾਡਾ ਗਰੁੱਪ ਅੱਗੇ ਉਹਨਾਂ ਨੂੰ ਮੈਂਬਰ ਬਣਾਵਾਂਗੇ ਕਲੱਬ ਦੇ, ਉਹਨਾਂ ਨੂੰ ਬਰਾਬਰ ਦੇ ਅਧਿਕਾਰ ਹੋਣਗੇ।
ਇਹ ਸਨ ਸਰਦਾਰ ਜਸਬੀਰ ਸਿੰਘ ਪੱਟੀ, ਜਿਹੜੇ ਪ੍ਰੈਸ ਕਲੱਬ ਅੰਮ੍ਰਿਤਸਰ ਵੱਲੋਂ ਜਿਹੜੇ ਪ੍ਰੈਜ਼ੀਡੈਂਟ, ਐਜ ਪ੍ਰੈਜ਼ੀਡੈਂਟ ਖੜ੍ਹੇ ਨੇ, ਸਰਦਾਰ ਪ੍ਰਿਤੀਪਾਲ ਸਿੰਘ ਜੀ ਜਿਹੜੇ ਨਾਲ ਖੜ੍ਹੇ ਨੇ। ਸੋ ਸਾਰੇ ਪੱਤਰਕਾਰ ਭਾਈਚਾਰੇ ਨੂੰ ਇਹ ਬੇਨਤੀ ਆ ਕਿ ਆਓ ਵੱਧ ਚੜ੍ਹ ਕੇ ਜਿਹੜਾ ਵਾ ਇਹਨਾਂ ਦਾ ਸਾਥ ਦੇਈਏ, ਵੋਟਾਂ ਪਾ ਕੇ ਇਹਨਾਂ ਨੂੰ ਜਿਹੜਾ ਉਹ ਕਾਮਯਾਬ ਕੀਤਾ ਜਾਵੇ। ਸੋ ਸਾਡੇ ਨਾਲ ਮੈਡਮ ਮਮਤਾ ਜੀ ਖੜ੍ਹੇ ਨੇ, ਉਹਨਾਂ ਕੋਲੋਂ ਵੀ ਜਾਣਦੇ ਆ ਕਿ ਇਹ ਪ੍ਰੈਸ ਕਲੱਬ ਦੀ ਇਲੈਕਸ਼ਨ ਦੇ ਸੰਬੰਧ 'ਚ। ਹਾਂਜੀ।
ਪ੍ਰੈਸ ਕਲੱਬ ਦੀ ਇਲੈਕਸ਼ਨ ਜਿਸ ਤਰ੍ਹਾਂ ਪੱਟੀ ਸਾਹਿਬ ਨੇ ਦੱਸ ਹੀ ਦਿੱਤਾ ਕਿ 17 ਨੂੰ ਹੋ ਰਹੀ ਹੈ ਤੇ ਆਪਾਂ ਸਾਰੇ ਜਿਹੜੇ ਵੀਰ ਨੇ ਸਹਿਯੋਗ ਮੰਗਿਆ ਤੇ ਇਹ ਜਿਹੜੀ ਪ੍ਰੈਸ ਕਲੱਬ ਦੀ ਇਲੈਕਸ਼ਨ ਹੈ, ਇਹ ਵੀ ਅਸੀਂ ਬੜੇ ਸੰਘਰਸ਼ ਨਾਲ ਕਰਾਈ ਆ, ਕਿਉਂਕਿ ਇਹਨਾਂ ਨੇ ਪਹਿਲਾਂ ਸਰਬਸੰਮਤੀ ਦੇ ਨਾਲ ਹੀ ਪ੍ਰਧਾਨ ਚੁਣੇ ਗਏ ਸੀਗੇ, ਰਜੇਸ਼ ਗਿੱਲ। ਉਦੋਂ ਚਲੋ ਮੈਂ ਵੀ ਉਹਨਾਂ ਦੇ ਨਾਲ ਸੀਗੀ, ਪਰ ਉਹਨਾਂ ਵੱਲੋਂ ਜਿਹੜੀਆਂ ਨੇ ਨਾ ਕਿ ਬਹੁਤ ਸਾਰੀ ਜਿਹੜੇ ਆਪਣੇ ਹੀ ਮੈਂਬਰ ਨੇ, ਜਿਹੜੇ ਮੈਂਬਰਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਹੀ ਆਪਣਾ ਕਿ ਜਦੋਂ ਉਹਨਾਂ ਨੇ ਹਿਸਾਬ ਮੰਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਕਿੰਤੂ ਪਰੰਤੂ ਕੀਤੇ ਕਿ ਤੁਸੀਂ ਇਹ ਗਲਤ ਕਰ ਰਹੇ ਜੇ, ਉਹਨਾਂ ਨੂੰ ਹੀ ਬਾਹਰ ਕੱਢ ਦਿੱਤਾ। ਉਹਨੂੰ ਲੈ ਕੇ ਹੀ ਤੇ ਆਪ ਸਰਬਸੰਮਤੀ ਨਾਲ ਬਣ ਗਏ ਔਰ ਉਹਨਾਂ ਲੋਕਾਂ ਨੂੰ ਜਿਹੜਾ ਵਾ ਇਹਨਾਂ ਨੇ ਆਪਣੇ ਨਾਲ ਉਸ ਵੇਲੇ ਜੋੜ ਲਿਆ ਜਿਨ੍ਹਾਂ ਨੇ ਇਲੈਕਸ਼ਨਾਂ ਦੇ ਬਾਈਕਾਟ ਕੀਤੇ ਸੀ, ਜਿਹੜੇ ਸਾਡੇ ਅਗੇਂਸਟ ਚੱਲੇ ਸੀ। ਸਿਰਫ ਆਪਾਂ ਇਹਨਾਂ ਨੂੰ ਪੁੱਛਿਆ ਹੀ ਸੀਗਾ ਕਿ ਬਈ ਤੁਸੀਂ ਇਹ ਸਾਰਾ ਕੁਝ ਕਿਉਂ ਕਰ ਰਹੇ ਜੇ? ਸਿਰਫ ਪੁੱਛਣ ਤੇ ਹੀ ਸਾਡੇ ਕੋਲ ਗੁਨਾਹ ਹੋ ਗਿਆ ਕਿ ਬਈ ਇਹਨਾਂ ਨੂੰ ਜਿਹੜਾ ਵਾ ਤੁਸੀਂ ਪਾਸੇ ਕਰ ਦਿਓ, ਮੈਂ ਨਵੇਂ ਬੰਦੇ ਲੈ ਆਵਾਂ। ਉਹਦਾ ਮਤਲਬ ਇਹ ਸੀਗਾ ਕਿ ਇੱਕ ਨੂੰ ਆਪਾਂ ਤਾਨਾਸ਼ਾਹੀ ਕਹਿ ਸਕਦੇ ਹਾਂ ਕਿ ਮੈਂ ਜੀ ਤਾਨਾਸ਼ਾਹੀ ਤਰੀਕੇ ਨਾਲ ਆ, ਕੋਈ ਮੇਰੇ ਸਾਹਮਣੇ ਬੋਲੇ ਨਾ। ਠੀਕ ਹੈ, ਉਹਨੇ ਜਿਹੜੀ ਪੱਤਰਕਾਰਾਂ ਦੀ ਆਵਾਜ਼ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਆਪਾਂ ਮਨਜ਼ੂਰ ਨਹੀਂ ਕੀਤੀ। ਪੱਟੀ ਸਾਹਿਬ ਨੇ ਸੰਘਰਸ਼ ਕੀਤਾ ਔਰ ਉਸੇ ਸੰਘਰਸ਼ ਦੇ ਕਰਕੇ ਹੀ ਜਿਹੜੀ ਆ ਇਹ ਇਲੈਕਸ਼ਨ ਹੋਈ ਆ। ਔਰ ਇਹ ਇਲੈਕਸ਼ਨ ਅਨਾਉਂਸ ਹੋਣਾ, ਡੀਸੀ ਦਾ ਵਿੱਚ ਪੈਣਾ, ਜ਼ਿਲ੍ਹਾ ਪ੍ਰਸ਼ਾਸਨ ਦਾ ਆਉਣਾ, ਇਹੀ ਸਾਡੇ ਜਿਹੜਾ ਪੱਟੀ ਗਰੁੱਪ ਦੀ ਬੜੀ ਵੱਡੀ ਜਿੱਤ ਆ। ਬਾਅਦ ਚੋਂ ਠੀਕ ਆ, ਸਾਰੇ ਭੈਣ ਭਰਾ ਨੇ, ਆਪਾਂ ਸਾਰਿਆਂ ਇੱਥੇ ਇਕੱਠੇ ਹੀ ਰਲ ਕੇ ਕੰਮ ਕਰਨਾ ਹੈਗਾ। ਮਤਭੇਦ ਜ਼ਰੂਰ ਹੁੰਦੇ, ਵਿਚਾਰਿਕ ਮਤਭੇਦ ਹੁੰਦੇ ਆ, ਸਾਰੇ ਸਾਡੇ ਸਤਿਕਾਰਯੋਗ ਨੇ, ਪਰ ਮੇਰੀ ਸਾਰੇ ਜਿਹੜੇ ਵੋਟਰ ਨੇ, ਭਰਾ ਨੇ, ਮੇਰੀ ਸਾਰਿਆਂ ਨੂੰ ਅਪੀਲ ਆ ਕਿ ਜਿਹੜਾ ਸਹੀ ਬੰਦਾ ਵਾ ਉਹਨੂੰ ਅੱਗੇ ਲੈ ਕੇ ਆਇਓ। ਸਹੀ ਜਿਹੜਾ ਜਿਹਨੇ ਤੁਹਾਡੇ ਲਈ ਸੰਘਰਸ਼ ਕੀਤਾ, ਜਿਹੜਾ ਤੁਹਾਡੇ ਸੁੱਖ ਦੁੱਖ 'ਚ ਤੁਹਾਡੇ ਨਾਲ ਖੜ੍ਹਾ ਹੋਇਆ, ਜਿੱਥੇ ਵੀ ਤੁਹਾਨੂੰ ਸਮੱਸਿਆ ਆਈ ਤੁਹਾਡੇ ਨਾਲ ਪੂਰੀ ਤਰ੍ਹਾਂ ਉਹਨੇ ਜਿਹੜੀ ਆ ਤੁਹਾਡੀ ਪਿੱਠ ਕੀਤੀ ਆ, ਬੈਕ ਕੀਤੀ ਆ, ਉਸ ਬੰਦੇ ਦੇ ਨਾਲ ਜਿਹੜਾ ਵਾ ਖੜੇ ਹੋਇਓ, ਕਿਉਂਕਿ ਕਿਸੇ ਨੂੰ ਇੱਥੇ ਕੋਈ ਪੋਲੀਟੀਕਲ ਵੋਟਾਂ ਨਹੀਂ ਪੈ ਰਹੀਆਂ ਜਾਂ ਕਿਸੇ ਪੱਤਰਕਾਰ ਨੂੰ ਮੇਰੇ ਖਿਆਲ ਕੋਈ ਲਾਲਚ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਉਹਨਾਂ ਨੇ ਸਹੀ ਤੇ ਆਪਣੀ ਜਿਹੜੀ ਆ ਵੋਟ ਦੇਣੀ ਆ। ਤੇ ਕਿਰਪਾ ਕਰਕੇ ਸਾਰੇ ਜਾਣੇ ਨਗਾੜੇ ਦੇ ਉੱਤੇ ਚੋਟ ਕਰਕੇ ਪੱਟੀ ਸਾਹਿਬ ਨੂੰ ਜਿਹੜਾ ਵਾ ਜੇਤੂ ਬਣਾਓ, ਇਹਨਾਂ ਦੇ ਗਰੁੱਪ ਨੂੰ ਜੇਤੂ ਬਣਾਓ, ਤਾਂ ਕਿ ਅਸੀਂ ਪੱਤਰਕਾਰਾਂ ਦੇ ਵੈਲਫੇਅਰ ਲਈ ਕੰਮ ਕਰ ਸਕੀਏ। ਧੰਨਵਾਦ।
ਇਹ ਸਨ ਮਮਤਾ ਮੈਡਮ ਜੀ, ਬੜੇ ਜੁਝਾਰੂ ਜਿਹੜੇ ਪੱਤਰਕਾਰ ਨੇ। ਸੋ Public Prime TV ਤੋਂ ਮੈਂ ਗੁਰਮੇਜ ਸਿੰਘ ਸੈਦੂਲੇਲ, ਧੰਨਵਾਦ ਜੀ।